ਉਹ ਸਬਜੈਕਟ ਦੱਸਦਾ ਕਿ ਮੈਨੂੰ ਕਿਹੋ ਜਿਹੇ ਐਕਟਰ ਚਾਹੀਦੇ ਨੇ। ਸੋ ਮੈਨੂੰ ਉਹਦੇ ਲਈ ਨਵੇਂ ਫੇਸ ਚਾਹੀਦੇ ਸੀ ਤਾਂ ਕਿ ਲੋਕ ਨਹੀਂ ਨਹੀਂ ਵੀ ਇਹ ਕੰਜੂਸ ਨਹੀਂ ਹੋ ਸਕਦਾ। ਸੋ ਨਵਿਆਂ ਨੂੰ ਮੌਕਾ ਦੇਵਾਂਗੇ ਤਾਂ ਹੀ ਹੈ। ਮੇਰੀ ਤਾਂ ਸਕ੍ਰਿਪਟ ਦੀ ਡਿਮਾਂਡ ਸੀ ਤੇ ਮੇਰੀ ਸ਼ਰਤ ਸੀ ਕਿ ਮੈਂ ਨਵਿਆਂ ਨੂੰ ਲਵਾਂਗਾ। ਉਹ ਸਬਜੈਕਟ ਦੱਸਦਾ ਕਿ ਮੈਨੂੰ ਕਿਹੋ ਜਿਹੇ ਐਕਟਰ ਚਾਹੀਦੇ ਨੇ। ਸੋ ਮੈਨੂੰ ਉਹਦੇ ਲਈ ਨਵੇਂ ਫੇਸ ਚਾਹੀਦੇ ਸੀ ਤਾਂ ਕਿ ਲੋਕ ਨਹੀਂ ਨਹੀਂ ਵੀ ਇਹ ਕੰਜੂਸ ਨਹੀਂ ਹੋ ਸਕਦਾ, ਇਹਦੀ ਇਹੋ ਜਿਹੀ ਹਾਲਤ ਨਹੀਂ ਹੋ ਸਕਦੀ।
ਹੂੰ
ਤੇ ਐਕਟਰ ਜਿਨ੍ਹਾਂ ਨੇ ਆਪਣੇ ਦਮ 'ਤੇ ਖੜ੍ਹਾ ਕੀਤਾ, ਦੇਵ ਖਰੋੜ ਆ ਉਹਨਾਂ ਦੇ ਵਿੱਚੋਂ, ਨਵੇਂ ਮੁੰਡੇ ਜਿੰਨੇ ਵੀ ਆ ਰਹੇ ਨੇ, ਆਪਣੇ ਧੀਰਜ ਕੁਮਾਰ ਹੈ, ਪ੍ਰਿੰਸ ਕਮਲਜੀਤ ਸਿੰਘ ਹੈ, ਰਘਬੀਰ ਬੋਲੀ ਹੈ, ਹੈ ਨਾ, ਆਪਣਾ ਜੀਤ, ਕਿਹੜੇ ਮੁੰਡੇ ਦਾ ਨਾਂ ਕੀ ਹੈ,
ਹੂੰ ਹੂੰ ਹੂੰ
ਜਗਜੀਤ ਸੰਧੂ।
ਜਗਜੀਤ ਸੰਧੂ ਹੈ। ਕਿੰਨੇ ਮੁੰਡੇ ਨੇ ਜਿਨ੍ਹਾਂ ਨੇ ਨਵਿਆਂ ਨੇ ਆਪਣੀ ਪਹਿਚਾਣ ਬਣਾਈ ਹੈ, ਆਪਣੇ ਦਮ 'ਤੇ ਅੱਗੇ ਆ ਰਹੇ ਨੇ, ਹੋਰ ਮਿਹਨਤ ਕਰ ਰਹੇ ਨੇ।
ਹੂੰ ਹੂੰ
ਸੋ ਨਵਿਆਂ ਨੂੰ ਮੌਕਾ ਦੇਵਾਂਗੇ ਤਾਂ ਹੀ ਹੈ।
ਹੂੰ
ਮੇਰੀ ਤਾਂ ਸਕ੍ਰਿਪਟ ਦੀ ਡਿਮਾਂਡ ਸੀ ਤੇ ਮੇਰੀ ਸ਼ਰਤ ਸੀ ਕਿ ਮੈਂ ਨਵਿਆਂ ਨੂੰ ਲਵਾਂਗਾ।
ਹੂੰ
ਤਕਲੀਫ ਜ਼ਰੂਰ ਹੁੰਦੀ ਹੈ, ਤਰੱਦਦ ਬਹੁਤ ਕਰਨੇ ਪੈਂਦੇ ਨੇ, ਕੋਸ਼ਿਸ਼ਾਂ ਬਹੁਤ ਜ਼ਰੂਰ ਕਰਨੀਆਂ ਪੈਂਦੀਆਂ ਨੇ, ਪਰ ਇਹੀ ਹੈ ਨਾ, if there is no problem there is no life.
Audience ਨੂੰ ਕੀ ਕਹਿਣਾ ਚਾਹੋਗੇ ਮੂਵੀ ਦੇ ਬਾਰੇ ਦੇ ਵਿੱਚ ਕਹਿ ਲਓ ਜਾਂ ਜੋ ਰਿਸ਼ਤਿਆਂ ਦਾ ਤਾਣਾ ਬਾਣਾ ਇਸ ਟਾਈਮ ਉਲਝਿਆ ਹੋਇਆ ਉਹਦੇ ਰਿਲੇਟਡ?
ਜੇ ਤੁਸੀਂ ਆਪਣੇ ਰਿਸ਼ਤੇ ਠੀਕ ਕਰਨੇ ਨੇ ਔਰ ਤੁਹਾਨੂੰ ਨਵਾਂ ਸਿਨੇਮਾ ਚਾਹੀਦਾ, ਤੁਸੀਂ ਅਕਸਰ ਘਰਾਂ ਵਿੱਚ ਗੱਲਾਂ ਕਰਦੇ, ਬੱਸਾਂ ਵਿੱਚ ਕਰਦੇ, ਸਫ਼ਰ ਵਿੱਚ ਕਰਦੇ, ਦੋਸਤਾਂ ਮਿੱਤਰਾਂ ਨਾਲ ਬੈਠੇ ਫਿਲਮ ਦੇਖ ਕੇ ਜਦੋਂ ਬਾਹਰ ਨਿਕਲਦੇ ਹੋ, ਯਾਰ ਕੁਛ ਨਹੀਂ ਸੀ, ਜਾਂ ਕੋਈ ਨਵਾਂ ਤਾਂ ਬਣਾਉਂਦੇ ਨਹੀਂ, ਕੁਛ ਨਵਾਂ ਚਿਹਰਾ ਨਹੀਂ ਦੇਖਣ ਨੂੰ ਮਿਲਿਆ।
ਹੂੰ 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 ਹਾਂ
ਅਸੀਂ ਨਵੇਂ ਚਿਹਰੇ ਵੀ ਲਏ ਨੇ, ਨਵੀਂ ਕਹਾਣੀ ਵੀ ਲਈ ਹੈ, ਰੋਮਾਂਸ ਵੀ ਹੈ, ਮਿਊਜ਼ਿਕ ਵੀ ਤੁਹਾਨੂੰ ਨਵਾਂ ਸੁਣਨ ਨੂੰ ਮਿਲੂਗਾ, ਇੰਸਪੀਰੇਸ਼ਨਲ ਵੀ ਹੈ। ਤੁਸੀਂ ਜਿਹੇ ਜਿਹੇ ਸਿਨੇਮੇ 'ਚ ਵੜੋਗੇ ਉਹੋ ਜਿਹੇ ਵਾਪਸ ਨਹੀਂ ਆਓਗੇ, ਉਦੋਂ ਬਿਹਤਰ ਹੋ ਕੇ ਵਾਪਸ ਆਓਗੇ। ਤੁਹਾਡੇ ਚਿਹਰੇ 'ਤੇ ਸਮਾਈਲ ਵੀ ਹੋਊਗੀ, ਤੁਸੀਂ ਹੱਸੋਗੇ ਵੀ, ਗੰਭੀਰ ਵੀ ਹੋਵੋਗੇ, ਆਪਣੇ ਬੱਚਿਆਂ ਨਾਲ ਜੁੜੋਗੇ, ਆਪਣੇ ਮਾਂ-ਬਾਪ ਨਾਲ ਜੁੜੋਗੇ। ਜੇ ਇੱਕ ਫਿਲਮ 2 ਘੰਟੇ 5 ਸੈਕਿੰਡ ਦੇ ਵਿੱਚ ਤੁਹਾਨੂੰ ਇਹ ਕੁਝ ਦਿੰਦੀ ਹੈ ਤਾਂ ਮੈਨੂੰ ਲੱਗਦਾ ਤੁਹਾਨੂੰ ਮਨਸੂਬਾ ਫਿਰ ਤੁਹਾਨੂੰ ਮਿਸ ਨਹੀਂ ਕਰਨੀ ਚਾਹੀਦੀ, ਦੇਖਣੀ ਚਾਹੀਦੀ ਹੈ। ਔਰ ਜੇ ਤੁਹਾਡੇ ਮਨਸੂਬੇ ਇਹ ਨੇ ਕਿ ਜੋ ਜਿਹੋ ਜਿਹਾ ਬਣਦਾ ਬਣਾਈ ਜਾਣ, ਸਾਨੂੰ ਕੀ ਹੈ, ਫਿਰ ਉਹੋ ਜਿਹਾ ਬਣੀ ਜਾਏਗਾ।
ਹੂੰ
ਜੇ ਤੁਸੀਂ ਚਾਹੁੰਦੇ ਕਿ ਤੁਹਾਨੂੰ ਅਤੇ ਤੁਹਾਡੇ ਬੱਚਿਆਂ ਨੂੰ ਅਤੇ ਆਉਣ ਵਾਲੀ ਪੀੜ੍ਹੀ ਨੂੰ ਨਵਾਂ ਦੇਖਣ, ਨਵਾਂ ਸੁਣਨ ਨੂੰ ਮਿਲੇ, ਤਾਂ ਸਾਡੇ ਵਰਗੀਆਂ ਫਿਲਮਾਂ ਨੂੰ ਉਤਸ਼ਾਹਤ ਕਰਨਾ ਚਾਹੀਦਾ, ਦੇਖਣੀਆਂ ਚਾਹੀਦੀਆਂ ਨੇ ਤਾਂ ਕਿ ਹੋਰ ਨਵੇਂ ਮੇਕਰ ਆਉਣ, ਹੋਰ ਨਵੇਂ ਐਕਟਰ ਹੋਣ, ਰਾਣੇ ਵਰਗੇ ਹੋਰ ਜਿਹੜੇ ਉਡੀਕ ਕਰ ਰਹੇ ਨੇ ਉਹ ਵੀ ਅੱਗੇ ਆਉਣ ਅਤੇ ਰਾਣਾ ਲਈ ਕੰਪੀਟੀਸ਼ਨ ਖੜ੍ਹਾ ਹੋਵੇ ਕਿ ਯਾਰ ਬਹੁਤ ਅੱਛੀਆਂ ਫਿਲਮਾਂ ਬਣ ਰਹੀਆਂ ਨੇ, ਮੈਨੂੰ ਹੁਣ ਕੁਝ ਨਵਾਂ ਹੋਰ ਸੋਚਣਾ ਪਊਗਾ।
ਹੂੰ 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 ਹੂੰ
ਸੋ ਆਡੀਅੰਸ ਦੇ ਉੱਤੇ ਡਿਪੈਂਡ ਹੈ। ਜੇ ਆਡੀਅੰਸ ਦੇਖੇਗੀ ਤਾਂ ਪ੍ਰੋਡਿਊਸਰ ਦੀਆਂ ਮਿੰਨਤਾਂ ਨਹੀਂ ਸਾਨੂੰ ਕੱਲ੍ਹ ਨੂੰ ਕਰਨੀਆਂ ਪੈਣਗੀਆਂ, ਉਹ ਕਹਿਣਗੇ ਹਾਂ ਯਾਰ ਮਨਸੂਬਾ ਚੱਲੀ ਸੀ, ਲਾ ਦਿਓ ਪੈਸੇ।
ਹੂੰ ਹੂੰ
ਸੋ ਉਹਨਾਂ ਦੇ ਪੈਸੇ ਵਾਪਸ ਆਉਣੇ ਚਾਹੀਦੇ ਆ।
ਨਵਦੀਪ, ਕੀ ਕਹਿਣਾ ਚਾਹੋਗੇ ਆਡੀਅੰਸ ਨੂੰ?
ਵੈਸੇ ਤਾਂ ਮੈਮ ਸਾਰੇ ਸਬਜੈਕਟ, ਸਾਰੇ ਦਾਇਰੇ ਭਾਜੀ ਨੇ ਕਵਰ ਕਰ ਹੀ ਲਏ।
ਰਾਣੇ ਨਾਲ ਬੈਠਣ ਦਾ ਇਹੀ ਨੁਕਸਾਨ ਆ, ਬੋਲਦਾ ਬਹੁਤ ਆ ਮੈਂ।
ਨਹੀਂ ਨਹੀਂ, ਠੀਕ ਹੈ ਭਾਜੀ, ਨਰਵਸ ਵੀ ਹੋਈਦਾ ਕਿਉਂਕਿ ਐ ਇੰਟਰਵਿਊ ਵੀ ਠੀਕ ਆ, ਭਾਜੀ ਨੇ ਕਵਰ ਕਰ ਹੀ ਲੈਣਾ ਸਾਰਾ ਕੁਝ। ਬਟ ਅਦਰ ਦੈਨ that ਜੇ ਮੈਂ ਗੱਲ ਕਰਾਂ ਤਾਂ ਮੈਂ ਵੀ ਸਾਡੀ ਫਿਲਮ ਅਸੀਂ ਨਵਾਂ ਕੁਝ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਆ, ਵੀ ਜੋ ਕੁਝ ਚੱਲਦਾ ਜਿਵੇਂ ਭਾਜੀ ਨੇ ਕਿਹਾ ਉਹ ਤੋਂ ਟੋਟਲੀ ਡਿਫਰੈਂਟ ਹੈ, ਬਟ ਉਹ ਤੋਂ ਉੱਪਰ ਦੀ ਹੋ ਕੇ ਜਿਹੜੇ ਜਿਹੜੇ ਕੰਸੈਪਟਾਂ ਬਾਰੇ, ਜਿਹੜੇ ਮੁੱਦਿਆਂ ਬਾਰੇ ਗੱਲ ਨਹੀਂ ਕੀਤੀ ਜਾਂਦੀ ਆਪਣੀ ਸੁਸਾਇਟੀ ਦੇ ਵਿੱਚ, ਜਿਹੜੇ ਟੌਪਿਕ ਹੀ ਨਹੀਂ ਹੈਗੇ ਆਪਣੀ ਸੁਸਾਇਟੀ ਦੇ ਵਿੱਚ ਵੀ ਯਾਰ ਇਹਨਾਂ ਬਾਰੇ ਗੱਲ ਜ਼ਰੂਰੀ ਨਹੀਂ ਸਮਝਦਾ ਕੋਈ ਕਰਨੀ, ਬਟ ਗੱਲ ਕਰਨੀ ਜ਼ਰੂਰੀ ਆ।
ਹੂੰ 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 ਹੂੰ
ਉਹ ਸਾਰੇ ਟੌਪਿਕਾਂ ਨੂੰ ਚੱਕ ਕੇ ਸੁਸਾਇਟੀ ਦੇ ਨੂੰ ਅਸੀਂ ਇੱਕ ਇਹ ਫਿਲਮ ਬਣਾਈ ਹੈ ਤੇ ਬਹੁਤ ਮਿਹਨਤ ਕੀਤੀ ਹੈ ਸਾਰਿਆਂ ਨੇ।
ਹੂੰ ਹੂੰ
ਚਲੋ ਜਿਵੇਂ ਭਾਜੀ ਨੇ ਕਿਹਾ ਫਰੈਸ਼ ਫੇਸ ਆ ਅਸੀਂ, ਤਾਂ ਮੇਰੀ ਤਾਂ ਇਹੀ ਰਿਕੁਐਸਟ ਰਹੂਗੀ ਸਾਰਿਆਂ ਨੂੰ ਵੀ ਜ਼ਰੂਰ ਸਪੋਰਟ ਕਰਿਓ।
ਹੂੰ
ਬਹੁਤ ਲੰਬੀ ਤੇ ਵਧੀਆ ਜਰਨੀ ਰਹੀ ਹੈ, ਜਰਨੀ ਅੱਗੇ ਵੀ ਚੱਲਦੀ ਰਹੂਗੀ, ਬਟ ਜੇ ਤੁਸੀਂ ਸਪੋਰਟ ਕਰੋਗੇ ਤਾਂ ਅੱਗੇ ਹੋਰ ਵਧੀਆ ਫਿਲਮਾਂ ਕਰਨ ਦਾ ਮੌਕਾ ਮਿਲੂਗਾ ਤੇ ਇਦਾਂ ਦੇ ਹੀ ਕਨਸੈਪਟ ਹੋਰ ਲੈ ਕੇ ਆਵਾਂਗੇ।
ਹੂੰ ਸਾਡੀਆਂ।
5 ਜਨਵਰੀ ਨੂੰ ਫਿਲਮ ਜ਼ਰੂਰ ਦੇਖਣ।